यूपी ਦੇ ਵਿੱਚ ਵੀ ਇਸ ਤਰੀਕੇ ਨਾਲ ਹੀ ਹੋਇਆ ਸੀ 2016 ਦੇ ਵਿੱਚ 17 ਦੇ ਇਲੈਕਸ਼ਨ ਤੋਂ ਪਹਿਲਾਂ ਜਨਾਬ ਕੌਰ ਪਰਿਸ਼ਦ ਹੋਈ ਸੀ ਤੇ ਉੱਥੇ ਇੱਕ ਬਦਲਾਵ ਆਇਆ ਸੀ ਉੱਥੇ ਬੀਜੇਪੀ ਦੇ ਮਿਹਰਬਾਨੀ ਸੀ ਉਹ ਚੀਜ਼ ਅਸੀਂ ਤੇ ਰੈਪਿਟੀਸ਼ਨ ਕਰਨੀ ਹੈ ਉਹਦੇ ਲਈ ਸਾਡੀ ਸਾਰੀ ਟੀਮ ਤਿਆਰ ਬਰ ਤਿਆਰ ਹੈ ਉਹਦੇ ਲਈ ਅਸੀਂ ਅੱਜ ਆਪਣਾ ਵਿਜ਼ਨ ਡਾਕੂਮੈਂਟ ਕੌਡਮਲੇ ਪੇਸ਼ ਕਰਨ ਜਾ ਰਹੇ ਹਾਂ ਉਹਦੇ ਵਿੱਚ ਜੋ ਸੀ ਲੋਕਾਂ ਨੂੰ ਸੁਵਿਧਾਾਂ ਮਾ ਦਵਾਗੇ ਉਹ ਤੁਹਾਡੇ ਮੋਲੇ ਮੈਂ ਕੁਛ ਜੀ ਸੁਲਝਾਵਾ ਤੁਹਾਡੇ ਮੋਲੇ ਮੈਂ ਪੇਸ਼ ਕਰੂੰਗਾ ਤਾਂ ਕਿ ਲੋਕਾਂ ਨੂੰ ਇਹ ਮਹਿਸੂਸ ਹੋਵੇ ਕਿ ਅਗਰ ਬੀਜੇਪੀ ਦਾ ਮੇਰ ਬਨੇਗਾ ਤੇ ਸਾਡੇ ਸ਼ਹਿਰ ਦਾ ਇਹ ਪਲਾ ਹੋਏਗਾ ਇਹ ਬਿਊਟੀਫਿਕੇਸ਼ਨ ਹੋਏਗੀ ਔਰ ਇਮਾਨਦਾਰੀ ਦਾ ਨਰਮ ਹੋਏਗੀ ਦੀਵਿਦੇ ਤਾਰਾ ਆਮ ਤਾਰਾ ਵੀ ਜਿਹੜੀਆਂ ਗਲੀਆਂ ਮੱਧਿਆ ਦੇ ਵਿੱਚ ਨੀਚੇ ਆ ਕੇ ਅੱਜ ਨਹੀਂ ਆ ਗਿਆ ਉਹਦੇ ਵਾਸਤੇ ਅਸੀਂ ਪੂਰੀ ਬਵਸਤ ਤਰੀਕੇ ਨਾਲ ਅੱਛੇ ਤਰੀਕੇ ਤਦਾਨ ਸਾਰੇ ਇਕੱਠੇ ਹੈਗਾ ਕਿ ਸਿੰਗਲ ਜਿਹੜਾ ਕੇਵਲ ਹੁੰਦੀ ਉਸ ਤਰੀਕੇ ਨਾਲ ਅਸੀਂ ਉਹਨੂੰ ਸਾਰੇ ਮੁਹੱਲਿਆਂ ਦੇ ਵਿੱਚ ਅਸੀਂ ਉਹਨੂੰ ਉਹਦੀ ਵਿਵਸਥਾ ਕਰਾਂਗੇ ਉਹ ਜਸ ਸੀ ਡਾਇਨਾਮ ਹੈ ਅੱਜ ਪੂਰੇ ਸ਼ਹਿਰ ਦੇ ਵਿੱਚ ਬਲੈਕਆਊਟ ਹੋਈ ਹੈ ਉਹਦੇ ਵੀ ਅਸੀਂ ਇੱਕ ਬਕਲਾ ਸਿਸਟਮ ਬਣਾਵਾਂਗੇ ਕਿ ਜਿੱਦਾਂ ਕਿਥੋਂ ਵੀ ਕੰਪਲੇਂਟ ਆਵੇ ਤਾਂ ਇਮੀਡੀਏਟਲੀ ਉਹਦੀ ਰੁਸ਼ਤੀ ਹੋਵੇ ਔਰ ਮੱਲੇ ਰਾਤ ਨੂੰ ਸਾਰੇ ਮੱਲੇ ਜਗਮਗਾ ਕਰਦੇ ਹੋਣ ਉਹਦੇ ਲਈ ਅਸੀਂ ਐਸੀ ਵਿਵਸਥਾ ਕਰਾਂਗੇ ਡਾਕ ਜੋਂ ਅਸੀਂ ਖਤਮ ਕਰਾਂਗੇ ਬਿਲਕੁਲ ਜੇ ਸਤਕਾ ਦੀ ਹੈ ਕੁਆਲਟੀ ਉਹ ਅੱਛੇ ਤਰੀਕੇ ਨਾਲ ਮੇਨਟੇਨ ਹੋਵੇ ਕੁਆਲਟੀ ਵਧੀਆ ਹੋਵੇ ਸੜਕਾਂ ਰੋਡ ਦਾ ਟੋਟਲ ਉਹਦੇ ਲਈ ਅਸੀਂ ਪ੍ਰੋਪਰ ਤਰੀਕੇ ਨਾਲ ਮਾਉਂਟਿੰਗ ਵਾਸਤੇ ਇੱਕ ਵਰਸਾ ਰਾਂਗੇ ਮਾਸਟਰ ਪਲਾਨ ਦਾ ਅਮਗ ਬਾਕੀ ਬੇਂਗੂ ਟਾਈਫਾਇਟ ਚਿਕਨ ਗੁਨੀਆ کئی ਬਾੜਾਂ ਦੇ ਵਿੱਚ ਫੋਗਿੰਗ ਹੁੰਦੀ ਨਹੀਂ ਬਿਲਕੁਲ ਵੀ ਔਰ ਕਈ ਲੋਕ ਬਿਮਾਰ ਹੁੰਦੇ ਐ ਉਹਨੂੰ ਅੱਛੇ ਤਰੀਕੇ ਨਾਲ ਚਾਲੂ ਦੇ ਕੇ ਨਾ ਹਰ ਬਾੜ ਦੇ ਵਿੱਚ ਹਰ ਮੱਲੇ ਦੇ ਵਿੱਚ ਫੋਗਿੰਗ ਹੋਵੇ ਕੈਂਪ ਲੱਗਾਂ ਨਹੀਂ ਉਹਦੀ ਸਹੀ ਪ੍ਰੋਪਰ ਤਿਕਨ ਬਵਸਥਾ ਕਰਾਂਗੇ ਮੱਲੇ ਦਾ ਨਾਮ ਲੜੀ ਹੋਣਾ ਹੋਣਾ ਬਰਸਾਤੀ ਪਾਣੀ ਬਹੁਤ ਮੁੱਖ ਸਮੱਸਿਆ ਕਾਫੀ ਇਲਾਕਿਆਂ ਦੇ ਵਿੱਚ ਖੜਾ ਹੁੰਦਾ ਵਾ ਉਹਨ ਕਿਸ ਤਰੀਕੇ ਨਾਲ ਅਸੀਂ ਮੱਲਿਆ ਦੇ ਨਾਮ ਮੱਲਿਆ ਦੇ ਨਾਮ ਲੈ ਕੇ ਜਾਂਦਾ ਕਿਸ਼ਨਪੁਰਾ ਵੈ ਫਰੀਦਨਗਰ ਹੈ ਸੈਂਟਰ ਟਾਊਨ ਹੈ 120 ਫੁੱਟੀ ਰੋਡ ਐਸੇਨੇ ਕਈ ਮੱਲਿਆ ਜਿਹਦੇ ਵਿੱਚ ਜਦੋਂ ਮਾੜੀ ਬਰਸਾਤ ਹੁੰਦੀ ਹੈ ਤੇ ਪਾਣੀ ਦੀ ਲੋਕਿੰਗ ਹੋ ਜਾਂਦੀ ਹੈ ਉਹਨ ਅਸੀਂ ਸਾਰਾ ਸੀਵਲ ਬਾਕੀ ਅਸੀਂ ਦੂਰ ਕਰਾਂਗੇ ਉਹ ਮੇਨ ਜਿਹੜਾ ਹੈ ਹਰੀਆਲੀ ਵਾਸਤੇ ਸ਼ਹਿਰ ਦੇ ਐਂਟਰੀ ਪੁਆਇੰਟਸ ਤੇ ਅਸੀਂ ਲਗਭਗ 50000 ਨਵੇਂ ਜਿਹੜੇ ਪੌਦੇ ਅਸੀਂ ਲਗਾਉਣ ਦੀ ਅਸੀਂ ਵਿਵਸਥਾ ਕਰਾਂਗੇ ਕੁੜੀ ਸਮੱਸਿਆ ਹਰ ਜਗ੍ਹਾ ਹੈ ਉਹ ਸੈਂਟਰ ਤੋਂ ਸਮਾਜ ਸਿਟੀ ਦੇ ਦੀਨ ਕਰੋੜਾ ਰੁਪਏ ਆਏ ਹੈ ਲੇਕਿਨ ਇਸ ਕਾਰਪੋਰੇਸ਼ਨ ਇਸ ਸਰਕਾਰ ਨੇ ਇੱਕ ਵੀ ਵਿਵਸਥਾ ਨਹੀਂ ਕੀਤੀ ਵੀ ਜਿਸ ਤਰੀਕੇ ਨਾਲ ਅਸੀਂ ਉਹਦੀ ਰਿਫਟਿੰਗ ਕਰ ਸਕੀਏ ਅਸੀਂ ਉਹਦੇ ਵਾਸਤੇ ਪ੍ਰੋਪਰ ਤੇ ਕਲਾ ਇੰਤਜ਼ਾਮ ਕਰਾਂਗੇ ਉਹ ਜਿਹੜੇ ਅਵਾਰਾ ਪਸ਼ੂ ਜਾਂ ਅਵਾਰਾ ਕੁੱਤੇ ਉਹਨਾਂ ਵਾਸਤੇ ਅਸੀਂ ਡੋਗ ਸ਼ੈਲਟਰ ਹੋਮ ਬੌਸ਼ਾਲਾ ਪ੍ਰੋਜੈਕਟ ਇਹਦਾ ਸਾਰਿਆਂ ਦੇ ਇਤਿਆਮਾ ਕਰਾਂਗੇ ਬੁਨਿਆਦੀ ਢਾਂਚਾ ਇਹਦੇ ਲਈ ਜਿਹੜੀ ਸਿੰਗਲ ਵਿੰਡੋ ਸਿਸਟਮ ਅਸੀਂ ਜਿਹੜਾ ਨਕਸ਼ੇ ਪਾਸ ਹੋਣੇ ਆ ਜਾਂ ਅnderਲੇ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਕਾਰੀ ਵੀ ਆ ਰਿਹਾ ਛੋਟੀਆਂ ਸੜਕਾਂ ਬਣਿਆ ਉੱਥੇ ਅਸੀਂ ਐਸੀ ਵਿਵਸਥਾ ਲੈ ਕੇ ਆਵਾਂਗੇ ਤਾਂ ਕਿ ਲੋਕਾਂ ਨੂੰ ਵਪਾਰੀਆਂ ਨੂੰ ਕੋਈ ਦਿੱਕਤ ਨਾ ਹੋਵੇ ਜੇ ਕਿਸੇ ਨੂੰ ਆਪਣੀ ਛੱਤ ਵੀ ਬਦਲਣੀ ਹੈ ਜੇ ਕੋਈ ਦੀਵਾਰ ਬਦਲਣੀ ਹੈ ਉਹਨੂੰ ਕੋਈ ਔਖਾ ਨਾ ਪਨ ਹੋਵੇ ਉਹਦਾ ਗੰਦ इजीली ਹੋਵੇ ਉਹਦੇ ਲਈ ਅਸੀਂ ਵਿਵਸਥਾ ਕਰਾਂਗੇ ਉਹ ਜਿਹੜੇ ਮੇਲੇ ਹੁੰਦੇ ਆ ਰਵਿਦਾ ਸਮਰਾਇ ਦਾ ਬੁੱਤਾ ਮੰਡੀ ਹੁੰਦਾ ਮੇਲਾ ਸੋਟਲ ਮੇਲਾ ਹੁੰਦਾ ਵਾ ਐਸੇ ਨੇਕਾ ਜਿਹੜੇ ਸਾਡੇ ਨਗਰ ਕੀਰਤਨ ਹੁੰਦੇ ਆ ਉਹਦੇ ਵਾਸਤੇ ਵੀ ਕਾਰਪੋਰੇਸ਼ਨ ਵੱਲੋਂ ਅੱਛੀ ਤਰੀਕੇ ਨਾਲ ਵਿਵਸਥਾ ਹੋਵੇ ਟ੍ਰੈਫਿਕ ਦੀ ਹਰ ਚੀਜ਼ ਦੀ ਉਹਦੀ ਅਸੀਂ ਪੂਰੀ ਤਰੀਕੇ ਨਾਲ ਅਸੀਂ ਕਾਰਕਰ ਕਰਾਂਗੇ ਔਰ ਮੇਨ ਜਿਹੜੀ ਗੱਲ ਹੈ ਸ਼ਹਿਰ ਦੇ ਵਿੱਚ ਇੱਕ ਅਸੀਂ ਮਲਟੀ ਸਟੋਰੀ ਪਾਰਕਿੰਗ ਜਿਹਦੀ ਬਹੁਤ ਹੀ ਜਰੂਰਤ ਹੈ ਸ਼ਹਿਰ ਨੂੰ ਮਾਸਟਰ ਪਲਾਨ ਦਾ ਸ਼ਿਕਾਰ ਕਰਕੇ ਉਹਨਾਂ ਅਸੀਂ ਉਹਦੇ ਵਾਸਤੇ ਅਸੀਂ ਵਿਵਸਥਾ ਕਰਾਂਗੇ ਉਸ ਮੱਲਿਆਂ ਦੇ ਵਿੱਚ ਸੁਰੱਖਿਆ ਦੇ ਦ੍ਰਿਸ਼ਟੀ ਦੇ ਨਾਲ ਅਸੀਂ ਸੀਸੀਟੀਵੀ ਕੈਮਰੇ ਜਿਹੜੇ ਲਵਾਉਣ ਦੀ ਅਸੀਂ ਵਿਵਸਥਾ ਕਰਾਂਗੇ ਔਰ ਮੋਦੀ ਦੀ ਗਾਰੰਟੀ ਹੁਣ ਹੋਵੇਗੀ ਜੰਦੇ ਦੀ ਤਰੱਕੀ ਇਹ ਸਾਡਾ ਮਿਸ਼ਨ ਹੋਏਗਾ ਔਰ ਮੈਂ ਤੁਹਾਡੇ ਨਾਲ ਹੀ ਜੰਦਰ ਸ਼ਹਿਰ ਦੇ ਮਹਾਨਗਰ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਜਿੱਥੇ-ਜਿੱਥੇ ਵੀ ਬੀਜੇਪੀ ਦਾ ਕੈਂਡੀਡੇਟ ਖੜਾ ਹੋਵੇ ਅਸੀਂ 5 ਸਾਲ ਕਾਂਗਰਸ ਦੇ ਦੇਖ ਲਏ 3 ਸਾਲ ਅਸੀਂ ਝਾੜੂ ਵਾਲਿਆਂ ਦੇ ਦੇਖ ਲਏ 3 ਸਾਲ ਦੇ ਵਿੱਚ ਢੱਕਾ ਨਹੀਂ ਦੋਲਾ ਕੀਤਾ ਇਹਨਾਂ ਨੇ ਕਿਾਹਦੇ ਬੁਰੇ ਹਾਲਾਤ ਆ ਗਲੀ ਗਲੀ ਰ ਸੀਵਰੇਜ ਦੀ ਬਲੋਕੇਜ ਆ ਲਾਈਕ ਤਾਂ ਬੰਦ ਐ ਸਪਕਾ ਚੁੱਪੀਆਂ ਪਈਆਂ ਵੈ ਫਾਰਕਾ ਦਾ ਬੁਰਾ ਹਾਲ ਐ ਉਰ ਲੋਕਾਂ ਨੇ ਮਨ ਬਣਾਇਆ ਵੈ ਕਿ ਅਸੀਂ 10 ਸਾਲ ਰਕੇਸ਼ ਥੋਰ ਸਾਹਿਬ ਦਾ ਸੁਨੀਲ ਜੋਤੀ ਜੀ ਦਾ ਕਾਰਜਕਾਲ ਦੇਖਿਆ ਵੈ ਅਸੀਂ ਮੁੜ ਕੇ ਭਾਰਤੀ ਜਨਤਾ ਪਾਰਟੀ ਦਾ ਜੰਦਰ ਸ਼ਹਿਰ ਦੇ ਵਿੱਚ ਮਿਹਰਬਾਨ ਵਾਸਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਹੱਥ ਜੋੜ ਕੇ ਜੰਦਰ ਦੇ ਬੋਟਾ ਬਹੁਤ ਹੀ ਸੂਝਵਾਨ ਐ ਬਹੁਤ ਹੀ ਸਮਝਦਾਰ ਐ ਉਹਨਾਂ ਦੇ ਝੂਟੇ ਲਾਰੇ ਤੇ ਨਹੀਂ ਆਣਗੇ ਇਹ ਕੱਲੇ ਕੱਲੇ ਵੋਟ 21 ਤਾਰੀਖ ਨੂੰ ਅਸੀਂ ਕਮਲਦਲ ਨਿਸ਼ਾਨ ਤੇ ਪਾ ਕੇ ਜੰਦਰ ਸਾਹਿਬ ਦੇ ਵਿੱਚ ਅਸੀਂ ਭਾਜਪਾ ਦਾ ਮੇਅਰ ਬਣਾਵਾਂਗੇ ਇਹ ਨਹੀਂ ਮੈਂ ਤੁਹਾਡਾ ਗੱਲ ਕਰਨੀ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਅਸੀਂ ਜਵਾਬ ਦੇਵਾਂਗੇ